ਅਮੀਰ ਕਿਸਾਨਾਂ ਦੇ ਉੱਤੇ ਹੁਣ ਟੈਕਸ ਲੱਗ ਸਕਦਾ ਹੈ, ਇਨਕਮ ਟੈਕਸ, ਜਿਹਨੂੰ ਆਮਦਨ ਕਰ ਕਹਿ ਦਿੰਦੇ ਆ। ਆਰਬੀਆਈ ਤਿਆਰੀ ਦੇ ਵਿੱਚ ਹੈ, ਵਿਉਂਤਬੰਦੀ ਘੜੀ ਜਾ ਰਹੀ ਹੈ। ਜੇਕਰ ਗੱਲ ਨਿਕਲ ਕੇ ਸਾਹਮਣੇ ਆਈ ਤਾਂ ਕੁਝ ਨਾ ਕੁਝ ਤਾਂ ਤਿਆਰੀ ਉਹਨਾਂ ਨੇ ਪਾ ਲਈ ਹੋਵੇਗੀ। ਅਮੀਰ ਕਿਸਾਨਾਂ ਦੇ ਉੱਤੇ ਹੁਣ ਟੈਕਸ ਲੱਗ ਸਕਦਾ ਹੈ, ਇਨਕਮ ਟੈਕਸ, ਜਿਹਨੂੰ ਆਮਦਨ ਕਰ ਕਹਿ ਦਿੰਦੇ ਆ।
ਹਾਂਜੀ,
ਅਮੀਰ ਕਿਸਾਨ ਕਿਹੜੇ ਨੇ ਉਹ ਕਈ ਲੋਕਾਂ ਨੂੰ ਪਤਾ ਹੈ, ਕਈ ਜਾਣਦੇ ਨੇ, ਕਿਉਂਕਿ ਵੱਡੇ ਵੱਡੇ ਕਈ ਲੀਡਰ ਵੀ ਕਾਫੀ ਅਮੀਰ ਨੇ ਤੇ ਉਹਨਾਂ ਵਾਸਤੇ ਮੁਸ਼ਕਿਲ ਹੋ ਸਕਦੀ ਹੈ। ਆਰਬੀਆਈ ਤਿਆਰੀ ਦੇ ਵਿੱਚ ਹੈ, ਵਿਉਂਤਬੰਦੀ ਘੜੀ ਜਾ ਰਹੀ ਹੈ। ਜੇਕਰ ਗੱਲ ਨਿਕਲ ਕੇ ਸਾਹਮਣੇ ਆਈ ਤਾਂ ਕੁਝ ਨਾ ਕੁਝ ਤਾਂ ਤਿਆਰੀ ਉਹਨਾਂ ਨੇ ਪਾ ਲਈ ਹੋਵੇਗੀ।
ਦੇਖੋ, ਇੱਕ ਉਹਨਾਂ ਦੇ ਮੈਂਬਰ ਨੇ ਜਿਨ੍ਹਾਂ ਦਾ ਨਾਮ ਹੈ ਆਸ਼ਮਾ ਗੋਇਲ,
ਜੀ।
ਉਹ ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੱਤੀ ਹੈ। ਉਹਨਾਂ ਤੋਂ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਦੇਖੋ, ਕੇਂਦਰ ਸਰਕਾਰ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਉਹ ਕਿਸਾਨ ਸਨਮਾਨ ਨਿਧੀ ਯੋਜਨਾ
ਹੂੰ ਹੂੰ ਹੂੰ
ਉਹਦੇ ਸੰਬੰਧ ਦੇ ਵਿੱਚ ਪੈਸੇ ਪਾਉਂਦੀ ਹੈ।
ਜੀ।
ਸਾਰੀ ਦੁਨੀਆ ਨੂੰ ਪਤਾ ਹੈ
ਹੂੰ
ਬਹੁਤ ਸਾਰੇ ਬਹੁਤ ਜ਼ਿਆਦਾ ਅਮੀਰ ਕਿਸਾਨ ਹੈ।
ਹੂੰ
ਇਸ ਵਾਰ ਨੁਕਸਾਨ ਦੇ ਬਾਵਜੂਦ ਝੋਨਾ ਵੀ ਵਰਦਾਨ ਦੇ ਗਿਆ ਤੇ ਉਦੋਂ ਬਾਅਦ ਮੁਆਵਜ਼ਾ ਕੇਂਦਰ ਵਾਲਾ ਕਿੱਥੇ ਗਿਆ ਜੀ?
ਜੀ।
ਮੈਂ ਤੁਹਾਨੂੰ ਕੀ ਕਿਹਾ ਸੀ ਉਦੋਂ
ਹੂੰ
ਕਿ ਫਸਲ ਇੰਨੀ ਵਧੀਆ ਹੋ ਗਈ ਹੈ, ਉਹ ਕਿਸੇ ਨੇ ਮੰਨਣਾ ਹੀ ਨਹੀਂ ਵੀ ਇਹਨਾਂ ਦਾ ਕੋਈ ਨੁਕਸਾਨ ਹੋਇਆ।
ਬਿਲਕੁਲ।
ਸਮੇਂ ਤੇ ਤਾਂ ਟੀਮਾਂ ਆਉਂਦੀਆਂ ਨਹੀਂ, ਟੀਮਾਂ ਉਦੋਂ ਆਉਂਦੀਆਂ ਨੇ ਜਦੋਂ ਸੱਪ ਨਿਕਲ ਜਾਂਦਾ, ਮੁੜ ਕੇ ਲਕੀਰਾਂ ਕੁੱਟੀ ਜਾਂਦੀ ਹੈ।
ਹੂੰ ਬਿਲਕੁਲ।
ਸੋ ਇਹਨਾਂ ਨੇ ਕਿਹਾ ਕਿ ਆਮਦਨ ਤੇ ਟੈਕਸ ਲਾਉਣ ਬਾਰੇ ਇੱਕ ਸਵਾਲ ਦਾ ਜਵਾਬ ਇਹਨਾਂ ਨੇ ਦਿੱਤਾ।
ਹੂੰ
ਉਹ ਕਹਿੰਦੇ ਕੀ ਗੱਠਜੋੜ ਸਰਕਾਰਾਂ ਜਾਂ ਇੱਕ ਪਾਰਟੀ ਸਰਕਾਰਾਂ ਆਰਥਿਕ ਵਿਕਾਸ ਦੇ ਮਾਮਲੇ ਵਿੱਚ ਬਿਹਤਰ ਪ੍ਰਦਰਸ਼ਨ ਕਰਨਗੀਆਂ?
ਜੀ।
ਉੱਘੇ ਅਰਥ ਸ਼ਾਸਤਰੀ ਨੇ ਕਿਹਾ ਕਿ ਵਿਕਾਸ ਦਰਾਂ ਲਈ ਕਾਰਕਾਂ ਤੇ ਨਿਰਭਰ ਕਰਦੀ ਹੈ, ਪਰ ਇਹ ਵੇਖਣਾ ਹੋਵੇਗਾ ਕਿ ਸਰਕਾਰ ਨੂੰ ਕਿਸ ਤਰ੍ਹਾਂ ਦੀ ਵਿਕਾਸ ਦਰ ਵਿਕਸਿਤ ਚ ਮਿਲੀ ਹੈ, ਵਿਰਾਸਤ ਚ ਮਿਲੀ ਹੈ ਤੇ ਦੇਸ਼ ਲਈ ਛੱਡਿਆ ਕੀ ਹੈ।
ਹੂੰ ਹੂੰ
ਉਹਨਾਂ ਕਿਹਾ ਕਿ ਸਾਨੂੰ ਆਮ ਸਹਿਮਤੀ ਬਣਾਉਣ ਲਈ ਕੰਮ ਕਰਨਾ ਹੋਵੇਗਾ। ਚੰਗੀ ਗੱਲ ਹੈ ਕਿ ਅਜਿਹੀਆਂ ਨੀਤੀਆਂ ਦਾ ਵੀ ਸਮਰਥਨ ਕਰਦੇ ਹਨ ਜੋ ਉਹਨਾਂ ਵੋਟਰਾਂ ਨੂੰ ਥੋੜ੍ਹੇ ਸਮੇਂ ਲਈ ਲਾਭ ਪ੍ਰਦਾਨ ਕਰਦੀਆਂ ਨੇ, ਲੰਬੇ ਸਮੇਂ ਲਈ ਵਿਕਾਸ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ।
ਹੂੰ
ਅੱਜ ਜਿਵੇਂ ਤਿੰਨ ਸੌ ਯੂਨਿਟ ਬਿਜਲੀ ਹੈ ਆਪਣੇ ਵਾਲੀ, ਐਦੂੰ ਪਹਿਲਾਂ ਵੀ ਕਿਸਾਨਾਂ ਦਾ ਬਿੱਲ ਮਾਫ ਕਰ ਦਿਓ, ਆਹ ਕਰ ਦਿਓ, ਉਹ ਕਰ ਦਿਓ।
ਜੀ। ਹੂੰ
ਇਸ ਸੰਦਰਭ ਦੇ ਵਿੱਚ ਉਹ ਬੋਲ ਰਹੇ ਸੀ। ਉਹਨਾਂ ਨੇ ਫਿਰ ਕਿਹਾ ਕਹਿੰਦੇ ਕਿ ਇੱਕ ਪਾਰਟੀ ਦੀ ਸਰਕਾਰ ਅਜਿਹੇ ਕਦਮ ਚੁੱਕ ਸਕਦੀ ਹੈ ਜੋ ਟਿਕਾਊ ਲੰਬੀ ਮਿਆਦ ਤੇ ਵਿਕਾਸ ਨੂੰ ਸਮਰੱਥਾ ਯੋਗ ਬਣਾ ਸਕਣ, ਪਰ ਗਲਤ ਫੈਸਲਿਆਂ ਤੋਂ ਬਚਣ ਲਈ ਇਸ ਨੂੰ ਵੱਖ-ਵੱਖ ਹਲਕਿਆਂ ਤੋਂ ਹੁੰਗਾਰੇ ਅਤੇ ਰਚਨਾਤਮਕ ਆਲੋਚਨਾ ਲਈ ਵੀ ਖੁੱਲ੍ਹ ਹੋਣਾ ਚਾਹੀਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।